ਭਾਈ ਆ ਗਮਲਾ ਜਿਹਾ ਥੱਲੇ ਕਰੋ ਥੋੜਾ।
ਗਮਲਾ ਗਮਲਾ ਥੱਲੇ ਕਰਤਾ।
ਮਨਪ੍ਰੀਤ, ਪਿੱਛੇ ਮੈਨੂੰ ਫੋਟੋ ਕਰਨ ਦੇ।
ਪੁਲਿਸ ਪ੍ਰਸ਼ਾਸਨ ਜਿੰਦਾਬਾਦ! ਪੁਲਿਸ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਜਿੰਦਾਬਾਦ! ਪੁਲਿਸ ਪ੍ਰਸ਼ਾਸਨ ਜਿੰਦਾਬਾਦ! ਸੀਪੀ ਜਲੰਧਰ ਜਿੰਦਾਬਾਦ!
ਸਰ, ਇੱਧਰ ਦੇਖਿਓ।
ਪੁਲਿਸ ਪ੍ਰਸ਼ਾਸਨ।
ਕਿ ਠੀਕ ਹੈ ਜੀ, ਪ੍ਰਸ਼ਾਸਨ ਨੇ ਵਧੀਆ ਕੰਮ ਕਰਕੇ ਦਿਖਾਇਆ ਤੇ ਉਹਦੀ ਵਜ੍ਹਾ ਵਜ੍ਹਾ ਵੀ ਹੋਣੀ ਚਾਹੀਦੀ ਹੈ।
ਸਰ, ਅੱਜ ਤੁਸੀਂ ਸੀਪੀ ਦੇ ਆਫਿਸ ਪਹੁੰਚੇ ਸੀਗੇ, ਬਰੀਫ ਕਰਨਾ ਇਸ ਬਾਰੇ।
ਜੀ, ਮੈਂ ਜੀ ਅ, ਸ਼ਿਵ ਸੈਨਾ ਸਮਾਜਵਾਦੀ ਦਾ ਉੱਤਰ ਭਾਰਤ ਤੋਂ ਵਾਈਸ ਪ੍ਰਧਾਨ ਸਰਵਰ ਰਾਜਾ। ਜਿਹੜਾ ਜ਼ਿਲ੍ਹਾ ਪ੍ਰਸ਼ਾਸਨ ਨੇ ਬਹੁਤ ਵਧੀਆ ਕੰਮ ਕੀਤਾ, ਜਿਹੜੀ ਡਕੈਤੀ ਹੋਈ ਸੀ, ਬ- ਪੂਰੇ ਪੰਜਾਬ ਦੇ ਵਿੱਚ ਹਾਹਾਕਾਰ ਮਚੀ ਸੀ ਕਿ ਪੁਲਿਸ ਪ੍ਰਸ਼ਾਸਨ ਕੋਈ ਕਾਰਵਾਈ ਨਹੀਂ ਕਰ ਰਿਹਾ। ਦਿਨ ਪਰ ਦਿਨ ਡਕੈਤੀ ਦੀਆਂ ਜਿਹੜੀਆਂ ਵਾਰਦਾਤਾਂ ਵਧਦੀਆਂ ਜਾ ਰਹੀਆਂ ਸੀਗੀਆਂ। ਅੱਜ ਨਰਿੰਦਰ ਥਾਪਰ ਨੇ ਇੱਕ ਅਗਵਾਈ ਵਿੱਚ ਇੱਕ ਸ਼ਿਸ਼ਟਮੰਡਲ ਪੂਰਾ ਜਿਹੜਾ ਕਿ ਅੱਜ ਸੀਪੀ ਮੈਡਮ ਨੂੰ, ਧਨਪ੍ਰੀਤ ਕੌਰ ਜੀ ਨੂੰ ਮਿਲਿਆ ਤਾਂ ਉਹਨਾਂ ਦਾ ਧੰਨਵਾਦ ਕੀਤਾ, ਉਹਨਾਂ ਨੂੰ ਸਰੋਪਾ ਸਨਮਾਨਿਤ ਕੀਤਾ ਗਿਆ ਕਿ ਪੁਲਿਸ ਪ੍ਰਸ਼ਾਸਨ ਵਿੱਚ ਜਿੰਨੇ ਵੀ ਅਫਸਰ ਹੈਗੇ ਆ, ਅਗਰ ਉਹ ਵਧੀਆ ਕੰਮ ਕਰਦੇ ਆ, ਜਿੱਦਾਂ ਕਿ ਕੋਈ ਗਲਤ ਕੰਮ ਹੁੰਦਾ, ਪ੍ਰਸ਼ਾਸਨ ਦੇ ਖਿਲਾਫ ਲੋਕ ਸੜਕਾਂ ਤੇ ਉਤਰਦੇ ਆ, ਇਸੇ ਤਰ੍ਹਾਂ ਅਗਰ ਕੋਈ ਅਫਸਰ ਵਧੀਆ ਕੰਮ ਕਰਦਾ ਹੈ, ਨੇਕ ਦਿਲ ਇਨਸਾਨ, ਬਿਨਾਂ ਰਿਸ਼ਵਤ ਤੋਂ, ਤਾਂ ਉਹਨੂੰ ਇਸੇ ਤਰ੍ਹਾਂ ਹੀ ਸ਼ਿਵ ਸੈਨਾ ਸਮਾਜਵਾਦੀ ਨਰਿੰਦਰ ਥਾਪਰ ਦੀ ਅਗਵਾਈ ਹੇਠ ਸਨਮਾਨਿਤ ਕਰਦੀ ਰਹੇਗੀ, ਕਿਉਂਕਿ ਚੰਗੇ ਕੰਮ ਦੀ ਸ਼ਲਾਘਾ ਵੀ ਕਰਨੀ ਜ਼ਰੂਰੀ ਆ। ਜੈ
ਕੀ ਨਾਮ ਆਪਣਾ?
ਹਰ ਹਰ ਮਹਾਦੇਵ ਜੀ। ਮੈਂ ਰੇਨੂ, ਸ਼ਿਵ ਸੈਨਾ ਸਮਾਜਵਾਦੀ ਤੋਂ ਪੰਜਾਬ ਵਾਈਸ ਪ੍ਰਧਾਨ। ਅੱਜ ਸਾਡਾ ਪੂਰਾ ਮਹਿਲਾ ਵਿੰਗ ਔਰ ਪੂਰੇ ਅ, ਜੱਥਾ ਪੂਰਾ ਆਪਣਾ ਸ਼ਿਵ ਸੈਨਾ ਸਮਾਜਵਾਦੀ ਦਾ ਅ, ਮੈਡਮ ਧਨਪ੍ਰੀਤ ਕੌਰ ਨੂੰ ਸਨਮਾਨਿਤ ਕਰਨ ਵਾਸਤੇ ਆਏ ਹਾਂ ਕਿ ਉਹਨਾਂ ਨੇ ਇੱਕ ਬਹੁਤ ਅੱਛਾ ਕੰਮ ਕੀਤਾ ਵਾ ਕਿ ਪੁਲਿਸ ਨੂੰ ਤਾਂ ਜਦੋਂ ਕੋਈ ਮਾੜਾ ਕੰਮ ਕਰਦੇ ਤਾਂ ਆਪਾਂ ਹਾਏ ਹਾਏ ਸਾਰੀ ਦੁਨੀਆ ਕਰਨ ਲੱਗ ਪੈਂਦੀ, ਤੇ ਜਦੋਂ ਕੋਈ ਅੱਛਾ ਕੰਮ ਕਰਦੇ ਆ ਤਾਂ ਉਦੋਂ ਉਹਨਾਂ ਨੂੰ ਕੋਈ ਸਨਮਾਨਿਤ ਕਰਨ ਵਾਸਤੇ ਨਹੀਂ ਆਉਂਦਾ। ਤਾਂ ਸਾਡੀ ਸ਼ਿਵ ਸੈਨਾ ਸਮਾਜਵਾਦੀ ਦਾ ਪੂਰਾ ਡੈਲੀਗੇਸ਼ਨ ਅੱਜ ਉਹਨਾਂ ਨੂੰ ਸਨਮਾਨਿਤ ਕਰਨ ਆਇਆ ਔਰ ਉਹਨਾਂ ਦਾ ਅੱਛਾ ਕੰਮ ਵਾਸਤੇ ਅਸੀਂ ਉਹਨਾਂ ਨੂੰ ਸਲੂਟ ਕਰਦੇ ਹਾਂ।
ਹਰ ਹਰ ਮਹਾਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਰਿੰਦਰ ਥਾਪਰ। ਅੱਜ ਸੀਪੀ ਜਲੰਧਰ ਆਫਿਸ ਅਸੀਂ ਆਏ ਸੀ ਤੋਂ ਸਾਡਾ ਸ਼ਿਵ ਸੈਨਾ ਸਮਾਜਵਾਦੀ ਦਾ ਇੱਕ ਬਹੁਤ ਵੱਡਾ ਡੈਲੀਗੇਸ਼ਨ, ਮਹਿਲਾ ਵਿੰਗ ਤੇ ਸਾਰੇ ਮੇਰੇ ਭਰਾ ਸਾਰੇ ਇੱਥੇ ਪਹੁੰਚੇ ਹੈ। ਸਾਡੇ ਸਚਿਨ ਛਾਬੜਾ ਜੀ, ਵਰਿੰਦਰ ਸ਼ਰਮਾ ਜੀ, ਸਾਡੇ ਰੋਬਿਨ ਜੀ, ਰਾਜੂ ਜੀ, ਲਖਵੀਰ ਸਿੰਘ ਜੀ, ਜੱਸਾ ਅਲੀਪੁਰੀਆ ਜੀ ਤੇ ਪਵਨ ਟੀਨੋ ਜੀ, ਹੋਰ ਸਾਰਾ ਮਹਿਲਾ ਵਿੰਗ ਇੱਥੇ ਕਰਤੇਦਾਰ ਰੋਹਿਤ ਦੱਤਾ ਜੀ, ਸ- ਸਾਹਿਲ ਜੀ, ਸਾਡੇ ਮੈਡਮ, ਸਾਰੀਆਂ ਸਾਰੀਆਂ ਮਹਿਲਾ ਵਿੰਗ ਪਹੁੰਚਿਆ ਹੋਇਆ। ਜਿਹੜਾ ਕਿ ਅਸੀਂ ਅੱਜ ਇਸ ਅ, ਕਾਰਨ ਪਹੁੰਚੇ ਆ, ਪ੍ਰਸ਼ਾਸਨ ਦੀ ਕੋਈ ਢਿੱਲੀ ਕਾ- ਕਾਰਜਕਾਰੀ ਹੋਵੇ ਤੇ ਲੋਕੀ ਹਾਏ ਹਾਏ ਕਰਨ ਲੱਗ ਪੈਂਦੇ ਆ। ਜਦੋਂ ਪ੍ਰਸ਼ਾਸਨ ਕੋਈ ਚੰਗਾ ਕੰਮ ਕਰਦਾ ਵਾ ਤੇ ਉਹਦੀ ਪ੍ਰਸ਼ੰਸਾ ਅ, ਮੈਨੂੰ ਲੱਗਦਾ ਕੋਈ ਵੀ ਨਹੀਂ ਕਰਦਾ। ਸੋ ਸਾਨੂੰ ਲੱਗਾ ਸੀ ਕਿ ਜਿਹੜਾ ਕਿ ਭਾਰਗੋ ਕੈਂਪ ਦੇ ਵਿੱਚ ਇੱਕ ਬਹੁਤ ਵੱਡੀ ਡਕੈਤੀ, ਜੋ ਪੰਜਾਬ ਨਹੀਂ ਪੂਰੇ ਇੰਡੀਆ ਦਾ ਹਲਚਲ ਮਚਾਤੀ ਸੀ। ਉਹ ਸੀਪੀ ਜਲੰਧਰ ਦੇ ਉਪਰਾਲੇ ਦੇ ਨਾਲ, ਇਹਨਾਂ ਦੀ ਕੜੀ ਮਿਹਨਤ ਦੇ ਨਾਲ ਉਹ ਬੰਦੇ ਦੋ ਦਿਨ ਦੇ ਵਿੱਚ ਹੀ ਕਵਰ ਹੋ ਗਏ ਸੀ। ਤੇ ਸੋ ਇੱਕ ਬਹੁਤ ਵੱਡਾ ਉਪਰਾਲਾ ਜੀ ਕਿ ਜਿਹੜੇ ਕਿ ਇੱਧਰ ਡਕੈਤ ਫੜੇ ਜਾਣੇ ਜਾਂ ਹੋਰ ਵੀ ਬਹੁਤ ਸਾਰੀਆਂ ਖੇਪਾਂ ਅ, ਅ, ਪੁਲਿਸ ਪਕੜਦੀ ਹੈ। ਸੀਪੀ ਜਲੰਧਰ ਦਾ ਜਿਹੜਾ ਕਿ ਜਲੰਧਰ ਦੇ ਵਿੱਚ ਜਿਹੜੀ ਇਹ ਜਿਹੜੀ ਕਾਰਗੁਜ਼ਾਰੀ ਹੈ, ਬਹੁਤ ਹੀ ਹੋਣਹਾਰ ਅਫਸਰ ਨੇ ਧਨਪ੍ਰੀਤ ਕੌਰ ਜੀ, ਕਿ ਮੈਂ ਸਾਡੇ ਸ਼ਿਵ ਸੈਨਾ ਸਮਾਜਵਾਦੀ ਦਿਲ ਦੀ ਗਹਿਰਾਈ ਤੋਂ ਉਹਨਾਂ ਨੂੰ ਸਲੂਟ ਕਰਦੀ ਹੈ। ਤੋਂ ਸਾਡਾ ਜਿਹੜਾ ਇਹ ਡੈਲੀਗੇਸ਼ਨ ਆਇਆ, ਅੱਜ ਅਸੀਂ ਇਹਨਾਂ ਨੂੰ ਉਸ ਸੰਸਦ ਵਿੱਚ ਸਨਮਾਨਿਤ ਕਰਨ ਆਏ ਸੀਗੇ ਕਿ ਅਗਰ ਪੁਲਿਸ ਦੀ ਹੌਸਲਾ ਅਫਜ਼ਾਈ ਹੁੰਦੀ ਰਹੇਗੀ ਤੇ ਪ- ਉਹਨਾਂ ਨੂੰ ਪਤਾ ਲੱਗੇ ਕਿ ਪਬਲਿਕ ਸਾਡੇ ਨਾਲ ਹੈ, ਪਬਲਿਕ ਉੱਦਾਂ ਵੀ ਨਾਲ ਹੈ, ਪਬਲਿਕ ਦੇ ਸਰਵੈਂਟ ਪੁਲਿਸ। ਪਰ ਅਸੀਂ ਕਹਿੰਦੇ ਕਿ ਜਿਹੜਾ ਕਿ ਸਾਡੇ ਵੱਲੋਂ ਜਿਹੜੇ ਕਿ ਉਪਰਾਲਾ ਕੀਤਾ ਜਾਂਦਾ ਵਾ, ਇੱਕ ਜਦੋਂ ਕਿਸੇ ਨੂੰ ਅਸੀਂ ਪੰਜਾਬ ਦੀ ਪ੍ਰਸ਼ੰਸਾ ਕਰਦੇ ਹਾਂ, ਉਹਦੇ ਜਿਹੜਾ ਕਿ ਦਿਲ ਹੈ ਨਾ ਬਹੁਤ ਵੱਡਾ ਹੋ ਜਾਂਦਾ ਤੇ ਉਹ ਜਿਹੜਾ ਉਹਦਾ ਕਾਰਗੁਜ਼ਾਰ ਆ ਉਹ ਅੱਗੋਂ ਵੱਧਦਾ ਹੀ ਰਹਿੰਦਾ ਵਾ। ਸਰ, ਅਹ, ਉਹਨਾਂ ਦੀ ਇੱਕ ਬਹੁਤ ਅ, ਵੱਡੀ ਗੱਲ ਸੀ ਕਿ ਸਾਡੀ ਇਹ ਡਿਊਟੀ ਹੈ, ਡਿਊਟੀ ਬਹੁਤ ਬਖੂਬੀ ਦੇ ਨਾਲ ਨਿਭਾਈ ਗਈ ਸੀ ਕਿ ਜਿਹੜਾ ਪੁਲਿਸ ਪ੍ਰਸ਼ਾਸਨ ਦੇ ਜਿਹੜਾ ਕਿ ਜਿਹੜੀ ਆ, ਉਹ ਜਿਹੜੇ ਮੁਲਜ਼ਮ ਸੀ ਉਹਨਾਂ ਨੂੰ ਨਕੇਲ ਪਾ ਕੇ ਜੇਲ੍ਹਾਂ ਦੇ ਵਿੱਚ ਭੇਜਿਆ ਗਿਆ ਵਾ, ਕਿ ਜਿਹੜਾ ਕਿ ਬਹੁਤ ਹੀ ਲੋਕਾਂ ਨੂੰ ਰਾਹਤ ਮਿਲੀ ਹੈ ਕਿ ਪੁਲਿਸ ਜਲੰਧਰ ਸੀਪੀ ਸਾਹਿਬ ਨੇ ਬਹੁਤ ਵੱਡਾ ਕੰਮ ਕੀਤਾ। ਇਸ ਕਰਕੇ ਅੱਜ ਅਸੀਂ ਉਹਨਾਂ ਦੇ ਦਫ਼ਤਰ ਉਹਨਾਂ ਨੂੰ ਸਨਮਾਨਿਤ ਕਰਨ ਆਏ ਸੀ। ਜੈ ਸ਼੍ਰੀ ਰਾਮ।